ਇੱਕ ਮਿੰਟ ਪਿੱਛੇ।
ਹਾਂ, ਪਬਲਿਕ ਨੂੰ
Side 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 side.
ਆਹ ਜਿਹੜਾ
ਸਾਰਾ ਫਾਈਲ ਪਿੱਛੇ ਕਰੋ। ਬਾਈ ਜੀ, ਬਾਈ ਜੀ।
ਪਹਿਲਾਂ ਇੱਥੇ
ਹਾਂਜੀ ਹਾਂਜੀ ਸਰ।
ਸਰ, ਇਹ ਪਿਛਲੇ ਪਿਛਲੇ ਪਾਸੇ ਜਿਵੇਂ ਸਰ ਨੂੰ ਪਤਾ ਹੈ, ਇੱਥੋਂ ਤੱਕ ਆਪਾਂ ਜ਼ਮੀਨ ਅਕਵਾਇਰ ਕੀਤੀ ਹੋਈ ਹੈ, ਇਹ ਪਚਵੰਜਾ ਫੀਟ ਤੇ ਕਰੀਬ ਹੈ।
ਤਾਂ ਬਣਿਆ ਹੀ ਰਹੇਗਾ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਬੰਨਾਂ ਨੂੰ ਸਟਰੋਂਗ ਕਰ ਰਹੇ ਹਾਂ ਸਾਰਾ, ਅੰਦਰੋਂ ਵੀ ਸਫਾਈ ਕਰਕੇ ਬਾਹਰੋਂ ਬੰਨ ਸਟਰੋਂਗ ਕਰ ਰਹੇ ਹਾਂ।
Side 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 ਦਿਓ ਯਾਰ, ਸਾਈਡ।
ਆਰਾਮ ਨਾਲ, ਆਰਾਮ ਨਾਲ।
ਦੇਖ ਕੇ, ਦੇਖ ਕੇ, ਧਿਆਨ ਨਾਲ।
ਬਾਈ ਜੀ, ਮਾੜਾ ਅੱਗੇ ਤੁਰ ਪਾਉਣਾ ਹਿੰਮਤ ਨਾਲ। ਮਾੜਾ ਪਿੱਛੇ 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 ਹੋਈ ਚਲੋ, ਪਿੱਛੇ ਪਿੱਛੇ ਪਿੱਛੇ।
ਸੁਨੀਲ, ਕੀ ਹਾਲ?
ਵਧੀਆ ਜੀ।
ਉਹ ਬੋਰੀਆਂ ਆਪਣੇ ਕੋਲ ਕਿੰਨੀਆਂ
ਤੇ ਆਪਾਂ ਢਾਈ ਲੱਖ ਬੋਰੀ ਤੋਂ ਇੰਤਜ਼ਾਮ ਕਰ ਰਹੇ ਹਾਂ, ਇੱਕ ਲੱਖ ਦਸ ਹਜ਼ਾਰ ਸਰ ਸਾਡੀ ਆਲਰੇਡੀ ਤਿੰਨ ਦਿਨਾਂ 'ਚ ਸਰ ਅਸੀਂ ਪਹੁੰਚਾ ਦੇਵਾਂਗੇ ਔਰ ਛੇ ਸੱਤ ਪੁਆਇੰਟ ਅਸੀਂ ਬਣਾਏ ਆ ਸਰ, ਜਿਵੇਂ ਰੰਗਦਾਨਾ ਹੋ ਗਿਆ, ਉਹ ਹੋ ਗਿਆ ਸਰ, ਇਹ ਵਾਲਾ ਪੁਆਇੰਟ ਹੋ ਗਿਆ, ਔਰ ਖਨੌਰੀ ਵੀ ਸਰ ਜਿਹੜਾ ਬ੍ਰਿਜ ਹੈ, ਉੱਥੇ ਵੀ ਅਸੀਂ ਕਰਾਤਾ ਹੈਗਾ ਸਰ ਆਪਣਾ।
ਬਾਈ ਜੀ, ਸਾਹਮਣੇ ਦੇਖੋ ਮਾੜਾ ਪਲੀਜ਼। ਤਾਂ ਪਿੱਛੋਂ ਸਪੇਸ ਦੇ ਯਾਰੋ ਯਾਰ।
ਤੇ ਇਹ ਸਾਰੇ ਬਿਲਕੁਲ ਨਹੀਂ ਹੈਗੇ ਸਰ। ਪਿਛਲੀ ਵਾਰ ਜਦੋਂ ਆਪਣੀ ਬ੍ਰਿਜਸ ਇੰਨੀਆਂ ਹੋਈਆਂ ਸੀਗੀਆਂ ਸਰ, ਰਣਜੀਤ ਵਿੱਚ ਵੀ ਸਾਢੇ ਤਿੰਨ ਹਜ਼ਾਰ ਘੰਟੇ ਲੱਗੇ ਸੀਗੇ ਸਰ। ਤਿਆਰ ਹੋਣਾ ਆਲਰੇਡੀ, ਕਿਉਂਕਿ ਅਸੀਂ ਤੇ ਤਿਆਰੀ ਪਹਿਲਾਂ ਹੀ।
ਹੁਣ ਇਹ ਆਪਣਾ ਕਿੰਨਾ ਕਿੰਨਾ ਕੁ ਲੰਬਾ ਚੱਲਣਾ ਕੰਮ?
ਇਹਦੇ ਬਾਈ ਕਿਲੋਮੀਟਰ ਚੱਲਣਾ ਸਟਾਰਟ ਕੀਤਾ, ਬਾਰਾਂ ਕਿਲੋਮੀਟਰ
ਸਰ, ਪਿਛਲੀ ਵਾਰ ਜੁਲਾਈ ਦੇ ਵਿੱਚ ਆਏ ਸੀਗੇ ਹੜ੍ਹ, ਇਸ ਵਾਰੀ ਥੋੜ੍ਹਾ ਜਿਹਾ ਲੇਟ।
ਇਹ।
ਪਿਛਲੀ ਵਾਰ ਤਾਂ ਅੱਠ ਨੌਂ ਜੁਲਾਈ ਨੂੰ ਆ ਗਿਆ।
ਹਾਂ, ਇਸ ਵਾਰੀ
ਉਹ ਤਾਂ ਅਨਫੋਰਚੂਨੇਟ ਹੈ, ਇਦਾਂ ਅਕਸਰ ਆਉਂਦੇ ਨੇ। ਤਿਆਰੀ ਕਰਕੇ ਇੱਥੇ ਮੌਕਾ ਦੇਖਣ ਦੀ ਬਜਾਏ ਪਹਿਲਾਂ ਹੀ ਆ ਜਾਈਏ, ਪਹਿਲਾਂ ਹੀ ਕੋਈ ਪ੍ਰਬੰਧ। ਮੈਂ ਤਾਂ ਹੀ ਅੱਜ ਇੱਥੇ ਪਹੁੰਚਿਆ ਕਿ ਬੋਰੀਆਂ ਦਾ ਖਾਸ ਤੌਰ ਤੇ ਬੰਨ ਜਿਹੜੇ ਮਜ਼ਬੂਤ ਇੰਨੇ ਹੋਣ ਕਿ ਮਤਲਬ ਕਈ ਵਾਰੀ ਇੰਚਸ ਤੇ ਹੀ ਲੰਘ ਜਾਂਦਾ, ਇੰਚਸ ਤੇ ਪੰਜ ਸੱਤ ਇੰਚ ਹੋਰ ਹੋ ਜਾਂਦਾ ਤਾਂ ਮਾਰੇ ਗਏ ਸੀ, ਪੰਜ ਸੱਤ ਇੰਚ ਥੱਲੇ ਰਹਿ ਗਿਆ ਜਾਂ ਬੋਰੀਆਂ ਵਧੀਆ ਲੱਗੀਆਂ ਹੋਈਆਂ ਸੀ।
ਬਿਲਕੁਲ।
ਮੈਨੂੰ ਪਤਾ, ਮੈਂ ਜਦੋਂ ਐਮਪੀ ਸੀਗਾ ਉਦੋਂ ਵੀ ਕਈ ਵਾਰੀ ਟੋਹਾਣੇ ਤੋਂ ਬੋਰੀਆਂ ਦਾ ਇੰਤਜ਼ਾਮ ਕਰਦੇ, ਕਈ ਵਾਰੀ ਕਹਿੰਦੇ ਜੇਸੀਬੀ ਜਿਹੜੀ ਉਹ ਉੱਥੇ ਚੱਲਦੀ ਹੈ ਪਰਲੇ ਪਾਸੇ, ਉਹ ਪੰਚਕੂਲੇ ਤੋਂ ਮਿਲ ਗਈ। ਸੋ ਅਸੀਂ ਇਹ ਕਿਹਾ ਪਹਿਲਾਂ ਹੀ ਕਰੀਏ, ਉਹ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਨਹੀਂ ਕਰਨਾ ਪਹਿਲਾਂ ਹੀ, ਕਿਉਂਕਿ ਲੋਕ ਆ ਜਿਹੜੇ ਪਬਲਿਕ ਆ, ਇਹਨਾਂ ਤੋਂ ਵੱਧ ਕੋਈ ਨਹੀਂ ਜਾਣਦਾ ਇਸ ਦਰਿਆ ਨੂੰ ਵੀ ਕਿੱਥੋਂ ਟੁੱਟਦਾ ਹੈ, ਕਦੋਂ ਟੁੱਟਦਾ ਹੈ। ਸੋ ਇਹਨਾਂ ਦੀ ਮਦਦ ਤੋਂ ਬਿਨਾਂ ਨਹੀਂ ਕੰਮ ਚੱਲ ਸਕਦਾ। ਤਾਂ ਕਰਕੇ ਮੈਂ ਇੱਥੇ ਆਇਆ। ਕਿੱਥੇ ਉੱਥੇ ਆਪਾਂ ਗੁਰਦੁਆਰਾ ਸਾਹਿਬ ਚਲ ਚੱਲ ਗੁਰਦੁਆਰਾ ਸਾਹਿਬ ਚੱਲ।
ਗੁਰਦੁਆਰਾ ਗੁਰਦੁਆਰਾ ਸਾਹਿਬ।
ਭਾਜੀ, ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਕਾਨਗੜ੍ਹ ਜੀ।
ਇਹ ਕਦ ਤੋਂ ਚੱਲ ਰਿਹਾ ਕੰਮ?
ਹਾਂਜੀ।
ਕਦ ਤੋਂ ਚੱਲਿਆ ਇਹ ਕੰਮ ਜਿਹੜਾ ਮਿੱਟੀ ਪਵਾਉਣ ਦਾ ਕੰਮ? ਕਦ ਹੈ?
ਇਹ ਅੱਜ ਤੋਂ ਚੱਲਿਆ ਜੀ। ਅੱਜ ਤੋਂ ਜੀ।
ਅੱਜ ਤੋਂ ਹੀ ਚੱਲਿਆ ਹੈ?
ਹਾਂਜੀ ਹਾਂਜੀ।
ਕੀ ਅੱਜ ਕਿਉਂ ਚਲਾਇਆ ਗਿਆ ਕੰਮ ਇਹ?
ਹਾਂਜੀ।
ਅੱਜ ਕਿਉਂ ਚੱਲਿਆ? ਮਤਲਬ ਕਿ ਆਉਣਾ ਇੱਥੇ ਕਿਸੇ ਨੇ?
ਹਾਂਜੀ, ਮੰਤਰੀ ਸਾਹਿਬ ਨੇ ਆਉਣਾ ਜੀ।
ਕਿਹਨੇ, ਭਗਵੰਤ ਮਾਨ ਨੇ?
ਭਗਵੰਤ ਮਾਨ ਜੀ।
ਇਸ ਤੋਂ ਪਹਿਲਾਂ ਬਿਲਕੁਲ ਨਹੀਂ ਸੀ ਜਦ ਹੋਇਆ ਕੰਮ ਰਿਪੇਅਰ ਇੱਥੇ?
ਅੱਜ ਤੋਂ ਪਹਿਲਾਂ ਨਹੀਂ ਆਇਆ।
ਹੈਂ?
ਉਹ ਨਹੀਂ ਹੋਈ, ਉਹਨਾਂ ਬੜਾ ਹੋ ਰਹੀ ਹੈ।
ਅੱਛਾ।
ਹਾਂ।
ਇਹ ਅੱਜ ਜਿਹੜਾ ਇੱਥੇ ਕੰਮ ਚੱਲਿਆ, ਅੱਜ ਹੀ ਚੱਲਿਆ ਕਿ ਪਹਿਲਾਂ ਵੀ ਚੱਲਿਆ?
ਨਾ, ਪਹਿਲਾਂ ਤੇ ਇੱਕ ਦਿਨ।
ਇੱਕ ਦਿਨ ਚੱਲਿਆ ਪਹਿਲਾਂ?
ਹਾਂ, ਹਾਂ।
ਅੱਜ ਅੱਜ ਅੱਜ
ਅੱਜ ਉਹ ਵੀ ਸਾਨੂੰ ਫੇਰ ਛੁੱਟੀ ਕਰਤੀ ਸਾਡੀ।
ਕੀ ਨਾਮ ਕੀ ਹੈ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ, ਕਿਹੜੇ ਪਿੰਡ ਤੋਂ ਤੁਸੀਂ?
ਫੂਲ।
ਅੱਛਾ, ਨਾਲੇ ਪੈਂਦਾ ਹੈ?
ਹਾਂ, ਨਾ- ਨਾਲ ਹੀ।
ਓਕੇ।
ਹਾਂ।
ਜਾਣੀ ਇਹਦੀ ਕੋਈ ਸਫਾਈ ਵਗੈਰਾ, ਕੰਢੇ ਕੰਢੇ ਕਿੰਨੇ ਕੁ ਮਜ਼ਬੂਤ ਨੇ? ਕਹਿੰਦੇ ਕੰਢੇ ਬਹੁਤ ਮਜ਼ਬੂਤ ਕਰਤੇ ਪਹਿਲਾਂ ਨਾਲੋਂ।
ਨਾ, ਕੰਡੇ ਦਾ ਪਰਾਂ ਪਰਾਂ ਹੋ ਗਿਆ ਜੀ, ਇੱਥੇ ਤੱਕ ਤਾਂ ਸਾਰਾ ਸਾਰ ਪਿਆ ਆਪਣਾ ਏਰੀਆ।
ਇਹ ਅਜੇ ਸਾਰਾ ਏਰੀਆ ਪਿਆ।
ਉਹ ਪ- ਸਾਡੇ ਬੇੜੀਆਂ ਨਾ ਪਹਿਲਾਂ ਨੱਕਾ ਟੁੱਟ ਗਿਆ ਜੀ।
ਹੂੰ ਹੂੰ
ਉਹ ਬੇੜੀ ਦਾ ਪੂਰਾ ਦਸ ਤੱਕ ਸਮਾਰਿਆ ਹੋਇਆ ਸਾਡਾ।
ਹੂੰ ਉਹ ਤੁਸੀਂ ਸਮਾਰਿਆ ਕਿ ਸਰਕਾਰ ਨੇ?
ਅਸੀਂ ਸਮਾਰਿਆ ਜੀ।
ਓਕੇ।
ਹਾਂ, ਕੰਨਾਂ ਨਾਲ।